ਹਾਂਜੀ, ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ। ਤੇ ਅੱਜ ਦਾ ਬਲੌਗ ਸਾਡਾ ਇੱਥੋਂ ਸ਼ੁਰੂ ਹੁੰਦਾ ਜੀ, ਰਾਮਪੁਰੇ ਤੋਂ। ਘਰੇ ਅਸੀਂ ਵਲੌਗ ਨਹੀਂ ਸ਼ੂਟ ਕੀਤਾ, ਜਲਦੀਬਾਜ਼ੀ ਸੀ ਇੱਕ ਤਾਂ, ਇੱਕ ਬਾਰਿਸ਼ ਬਹੁਤ ਜ਼ਿਆਦਾ ਆ ਰਹੀ ਸੀ। ਤੇ ਸੋ ਆਪਾਂ ਪਹੁੰਚ ਗਏ ਜੀ ਰਾਮਪੁਰੇ। ਰਾਮਪੁਰੇ ਤੋਂ ਆਪਾਂ ਕਰ ਰਹੇ ਹਾਂ ਵਲੌਗ ਸ਼ੁਰੂ। ਤੇ ਭਾਈ ਸਾਹਿਬ, ਜੇਕਰ ਤੁਸੀਂ ਮੇਰੇ ਚੈਨਲ ਤੇ, ਮੇਰੀਆਂ ਭੈਣਾਂ, ਮੇਰੇ ਭਰਾ ਨਵੇਂ ਆ, ਤੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ ਤੇ ਬੈਲ ਆਈਕਨ ਦਾ ਬਟਨ ਦਬਾ ਲਿਓ। ਤੇ ਬਾਕੀ ਸਿਰੇ ਭਾਈ ਤੁਸੀਂ ਸੋਹਣੇ ਸੋਹਣੇ ਕਮੈਂਟ ਕਰਿਓ, ਦਿਲ ਭੇਜ ਦਿਓ। ਤੇ ਆਪਾਂ ਚੱਲੇ ਆ ਜੀ ਮਲੇਰਕੋਟਲੇ। ਮਲੇਰਕੋਟਲੇ ਜਾ ਰਹੇ ਹਾਂ ਨਾ? ਅਸੀਂ ਜਾ ਰਹੇ ਹਾਂ ਜੀ ਅੱਜ ਮਲੇਰਕੋਟਲੇ। ਦੇਖੋ, ਮੇਰੇ ਹਸਬੈਂਡ ਗੱਡੀ ਚਲਾ ਰਹੇ ਆ ਜੀ। ਆ ਇਹਨਾਂ ਨੂੰ ਕੱਲ ਮੈਂ ਕੱਪੜੇ ਦਵਾ ਕੇ ਲਿਆਈ ਆ ਜੀ। ਅਸੀਂ ਗਏ ਸੀ ਜੀ ਰੀਲੋਡ ਵਾਲਿਆਂ ਦੇ ਡੱਬਾ ਦੇਣ ਵਾਸਤੇ, ਤੇ ਬਹੁਤ ਵਧੀਆ ਬੰਦੇ ਆ ਰੀਲੋਡ ਵਾਲੇ। ਉਹਨਾਂ ਨੇ ਜੀ ਸਾਨੂੰ ਕੱਪੜੇ ਵੀ ਦਿੱਤੇ, ਪਰ ਪੈਸੇ ਲੈ ਲਏ। ਤੇ ਰਾਤ ਫਿਰ ਅਸੀਂ ਗੁੱਲੂ ਨੂੰ ਵੀ ਸਾਡੇ ਨੂੰ ਕੱਪੜੇ ਕੁੱਪੜੇ ਦਵਾਏ ਜੀ, ਤਿੰਨ ਸੂਟ, ਸੈਂਡਲ ਤੇ ਚਸ਼ਮੇ ਤੇ ਗਿਫਟ ਦਿੱਤੇ ਉਹਨੂੰ ਉਹਨਾਂ ਨੇ, ਹੋਰ ਸ਼ਾਪ ਵਾਲਿਆਂ ਨੇ, ਤੇ ਰੀਲੋਡ ਵਾਲਿਆਂ ਦੇ ਅਸੀਂ ਲੈ ਕੇ ਆਏ ਆਪਦੇ ਕੱਪੜੇ। ਤੇ ਸੋ ਠੀਕ ਆ ਫਰੈਂਡ, ਤੇ ਬਣੇ ਰਹੋ ਸਾਡੇ ਬਲੌਗ ਦੇ ਨਾਲ ਤੇ ਤੁਹਾਨੂੰ ਦਿਖਾਣੇ ਆ ਅਸੀਂ ਰਾਹ ਦੇ ਵਿੱਚ ਕੋਈ ਵੀ ਗੱਲਬਾਤ ਹੋਈ ਜੋ ਵੀ, ਹਨਾ। ਤੇ ਬੋਲੋ ਡਰਾਈਵਰ ਸਾਹਿਬ।
ਦਿਖਾਵਾਂਗੇ ਅੱਗੇ ਕੋਈ ਨਵਾਂ ਕੋਈ
ਕੰਟੈਂਟ। ਤੇ ਬੋਲੋ ਤੋਰੀ। ਤੇ ਤੋਰੀ ਮੂਹੇ ਦੀ ਸੀਟ ਹੈਗੀ ਹੈ ਜੀ ਉਹ। ਤੇ ਅੱਜ ਸਾਡੀ ਗੁੱਲੂ ਗਈ ਆ ਸਕੂਲ, ਸਾਡੀ ਲੋਲੀ। ਤੇ ਉਹ ਮੇਰਾ ਹੈਗਾ ਜੀ ਗਨਮੈਨ, ਤੇ ਉਹਦੇ ਕੋਲੇ ਹੈਗਾ ਜੀ। ਅਸੀਂ ਮੂਸੇ ਪਿੰਡ ਗਏ ਸੀਗੇ ਤੇ ਉੱਥੋਂ ਖਿਡੌਣਾ ਲਿਆਈ ਸੀਗੀ ਉਹ, ਉਹਦੇ ਕੋਲੇ ਨਕਲੀ ਪਿਸਤੌਲ ਹੈਗਾ ਛੋਟਾ ਜਿਹਾ ਬੱਚਿਆਂ ਵਾਲਾ। ਤੇ ਉਹ ਇੱਥੇ ਖੜੀ ਹੁੰਦੀ ਆ ਆਹ ਚੀਜ਼ ਤੇ, ਤੇ ਆਈਂ ਕਰਦੀ ਰਹਿੰਦੀ, ਆਈਂ ਕਰਦੀ ਰਹਿੰਦੀ ਆ ਜਦੋਂ ਕੋਈ ਵੀ ਗਾਣਾ ਚੱਲਦਾ ਹੈਗਾ। ਤੇ ਸੋ ਸਾਨੂੰ ਉਹਦੀ ਯਾਦ ਆ ਰਹੀ ਆ। ਤੇ ਸੋ ਬਣੇ ਰਹੋ ਜੀ ਬਲੌਗ ਦੇ ਨਾਲ ਤੇ ਦਿਖਾਉਂਦੇ ਆ ਤੁਹਾਨੂੰ ਅੱਗੇ, ਠੀਕ ਹੈ ਜੀ। ਰਾਏਕੋਟ ਪਾਰ ਕਰ ਗਏ ਆਂਗੇ। ਦੇਖੋ ਕਿੰਨੀ ਭਾਈ ਭਜਾਈ ਆਉਂਦਾ ਸੀਗਾ, ਹਾਏ। ਦੇਖੋ ਹਰਿਆਲੀ ਦੇਖੋ ਜੀ, ਵਿਊ ਕਿੱਡਾ ਸੋਹਣਾ ਹੈਗਾ। ਹੁਣ ਆਪਾਂ ਜਾ ਰਹੇ ਹਾਂ ਜੀ ਮਲੇਰਕੋਟਲਾ। ਦੇਖੋ ਕਿੰਨੀ ਸੋਹਣੀ ਵਿਊ ਹੈਗਾ, ਹਰਿਆਲੀ ਹੁਰਿਆਲੀ ਪੂਰੀ ਆ। ਆ ਦੇਖੋ, ਮੈਨੂੰ ਬਹੁਤ ਸੋਹਣੇ ਲੱਗਦੇ ਇੱਥੇ ਦਰਖਤਾਂ ਦੇ ਵਿੱਚ ਵੀਡੀਓ ਬਣਾਵੇ ਇੰਸਟਾਗ੍ਰਾਮ ਤੇ। ਆ ਦੇਖੋ, ਹਾਏ ਹਾਏ।
ਉਹ ਆ ਗਿਆ ਬਾਈ ਦਾ ਘੋੜਾ, ਆਉ ਜਾਂਦਾ।
Coca Cola.
Coca Cola, Coca Cola. ਏ ਈ। ਦੇਖੋ ਜੀ, ਕਿੰਨੇ ਸੋਹਣੇ ਪੇੜ ਪੌਦੇ, ਹਰਿਆਲੀ ਹਰਿਆਲੀ, ਵਾਓ। ਅਸੀਂ ਜਾ ਰਹੇ ਹਾਂ ਜੀ ਮਲੇਰਕੋਟਲੇ। ਭੈਣੀ ਵੜਿੰਗ, ਪਤਾ ਨਹੀਂ ਕੀ ਲਿਖਿਆ ਸੀ। ਲੋਕੇਸ਼ਨ ਦੇਖੋ, ਬਹੁਤ ਘੈਂਟ ਆ। ਸੋ ਬਣੇ ਰਹੋ ਜੀ ਵਲੌਗ ਦੇ ਨਾਲ। ਹਾਂਜੀ, ਦੇਖੋ ਤੁਸੀਂ ਕਿੰਨਾ ਮੀਂਹ ਆਈ ਜਾਂਦਾ ਇੱਥੇ, ਬਹੁਤ ਜ਼ਿਆਦਾ ਝੱਖੜ ਝੋਲਾ ਮੀਂਹ, ਬਹੁਤ ਤੇਜ਼ ਮੀਂਹ ਆ, ਕੁਛ ਵੀ ਨਹੀਂ ਦੀਂਹਦਾ ਅੱਗੇ ਜੇ ਆ ਨਾ ਹੋਣ ਤਾਂ। ਤੇ ਬਹੁਤ ਭਾਰਾ ਮੀਂਹ ਆ, ਰਾਏਕੋਟ ਤੋਂ ਅੱਗੇ ਆ, ਮਲੇਰਕੋਟਲਾ ਰੋਡ ਤੇ। ਪਿੱਛੇ ਵਧੀਆ ਸਾਫ਼ ਸੀਗਾ ਮੌਸਮ, ਕੋਈ ਇਹੋ ਜਿਹੀ ਗੱਲਬਾਤ ਹੀ ਨਹੀਂ ਸੀਗੀ। ਦੇਖੋ, ਅਹਿਮਦਗੜ੍ਹ ਰੋਡ ਵੱਜਦਾ ਇਹ। ਬਹੁਤ ਜ਼ਿਆਦਾ ਤੇਜ਼ ਮੀਂਹ ਆ ਜੀ, ਬਹੁਤ ਜ਼ਿਆਦਾ। ਦੇਖੋ, ਮੀਂਹ ਤੂਫਾਨ ਤੂਫੂਨ ਜਾਈ ਬਹੁਤ ਤਕੜਾ ਗਾ। ਆ ਕਹਿੰਦੇ ਸੀ ਗੁਰਦੁਆਰਾ ਸਾਹਿਬ, ਗੁਰਦੁਆਰਾ ਸਾਹਿਬ। ਪਿੱਛੇ ਤਾਂ ਕੁਛ ਵੀ ਨਹੀਂ ਦੀਂਹਦਾ ਸੀ, ਕੁਛ ਵੀ। ਜੀ ਕਰਦਾ ਸੀ ਵੀ ਗੱਡੀ ਕਿਤੇ ਸਾਈਡ ਤੇ ਰੋਕ ਲਈਏ, ਬਹੁਤ ਜ਼ਿਆਦਾ ਮੀਂਹ ਆ। ਆਪਣੇ ਇੰਨਾ ਬਠਿੰਡੇ ਜਮਾ ਹੀ ਨਹੀਂ ਸੀਗੀ ਗੱਲਬਾਤ ਕੋਈ ਵੀ ਇੰਨੀ। ਪਿਆ ਤਾਂ ਸੀਗਾ, ਥੋੜਾ ਪਿਆ ਸੀ, ਪਰ ਇਹ ਤਾਂ ਬਹੁਤ ਜ਼ਿਆਦਾ ਇੱਥੇ ਤਾਂ। ਦੇਖੋ ਕਿੰਨਾ ਮੀਂਹ ਆ, ਉਹ ਦਗੜ ਦਗੜ ਹੁੰਦੀ ਪਈ ਆ, ਦਗੜ ਦਗੜ। ਤੇਜ਼ ਬਹੁਤ ਆ ਮੀਂਹ, ਤੇਜ਼ ਬਹੁਤ ਜ਼ਿਆਦਾ ਆ। ਸੋ ਬਣੇ ਰਹੋ ਜੀ ਵਲੌਗ ਦੇ ਨਾਲ। ਆਪਾਂ ਚੱਲ ਪਏ ਜੀ, ਬਹੁਤ ਜ਼ਿਆਦਾ ਬਾਰਿਸ਼ ਸੀਗੀ, ਆਪਾਂ ਰੁਕ ਗਏ ਸੀਗੇ ਪਿੱਛੇ ਤੇ ਬਾਰਿਸ਼ ਬਹੁਤ ਜ਼ਿਆਦਾ ਸੀਗੀ, ਚਖੇੜਾ ਚਖੂੜਾ ਤੇ ਡਰ ਲੱਗਦਾ ਸੀ ਵੀ ਕਿਉਂਕਿ ਰੋਡ ਦੇ ਉੱਤੇ ਨਾ ਦਰਖਤ ਬਹੁਤ ਜ਼ਿਆਦੇ ਆ ਤੇ ਇੱਕ ਦਰਖਤ ਡਿੱਗਿਆ ਹੋਇਆ ਸੀਗਾ ਪਿੱਛੇ, ਫਿਰ ਉਹ ਅਸੀਂ ਉੱਥੇ ਰੁਕ ਗਏ, ਉੱਥੇ ਜਾਮ ਲੱਗਿਆ ਹੋਇਆ ਸੀ ਪੂਰਾ। ਰੋਡ ਬਹੁਤ ਸੋਹਣੀ ਆ, ਸਾਫ਼ ਸੁਥਰੀ ਰੋਡ ਆ, ਵਧੀਆ। ਤੇ ਅਹਿਮਦਗੜ੍ਹ ਮੰਡੀ ਹਨਾ। ਤੇ ਹੁਣ ਤਾਂ ਹਟ ਗਿਆ ਵੈਸੇ ਤਾਂ ਮੀਂਹ ਤਾਂ, ਤੇ ਪਰ ਬਹੁਤ ਜ਼ਿਆਦਾ ਮੀਂਹ ਸੀਗਾ। ਇੱਕ ਤਾਂ ਮੀਂਹ ਹੁੰਦਾ, ਇੱਕ ਬਹੁਤ ਜ਼ਿਆਦਾ ਸੀਗਾ ਜੀ। ਤੇ ਹੁਣ ਆਪਾਂ ਚੱਲ ਪਏ ਆ ਜੀ, ਚੱਲ ਪਈ ਆਪਣੀ ਰਾਣੀ। ਰਾਣੀ ਜਾਂਦੀ ਆ ਛਲਾਂਘਾਂ ਮਾਰਦੀ, ਮੈਨੂੰ ਯਾਦ ਆਵੇ ਮੇਰੇ ਯਾਰ ਦੀ। ਤੇ ਕਿਣਮਿਣ ਜੀ ਕਿਣਮਿਣ ਜੀ ਹੋਈ ਤਾਂ ਜਾਂਦੀ ਆ। ਤੇ ਮੈਂ ਸੋਚਿਆ ਸੀ ਵੀ ਰਾਹ ਚੋਂ ਕਿਤੋਂ ਛੱਲੀਆਂ ਤੋੜਾਂਗੇ, ਪਰ ਰੱਬ ਨੇ ਛੱਲੀਆਂ ਨਹੀਂ ਤੋੜਨ ਦੇਣੀਆਂ, ਕਿਉਂਕਿ ਕਿਣਮਿਣ ਕਿਣਮਿਣ ਹੋ ਰਹੀ ਹੈਗੀ ਪੂਰੀ। ਤੇ ਤੁਸੀਂ ਬਣੇ ਰਹੋ ਬਲੌਗ ਦੇ ਨਾਲ, ਮੈਂ ਤੁਹਾਨੂੰ ਨਾ ਬੈਕ ਕੈਮਰੇ ਨਾਲ ਹੀ ਦਿਖਾਉਂਦੀ ਆ। ਦੇਖੋ ਵਿਊ, ਦੇਖੋ ਬੈਕ ਕੈਮਰੇ ਦਾ ਹੀ ਵਿਊ ਦੇਖੋ ਤੁਸੀਂ। ਤੇ ਗਿੱਲ ਗਿੱਲਾ ਜਿਹਾ ਕਰਤਾ ਮੌਸਮ। ਊਂ ਵੈਸੇ ਠੀਕ ਹੈ, ਦੇਖੋ ਤੁਸੀਂ, ਮੈਨੂੰ ਘੈਂਟ ਲੱਗੀ ਜਾਂਦੀ ਹੈ। ਰੋਡ ਬਹੁਤ ਸੋਹਣੀ ਹੈਗੀ। ਤੇ ਦੇਖੋ ਅਹਿਮਦਗੜ੍ਹ ਮੰਡੀ। ਰੱਬ ਵੀ ਮਾਂ ਜੈਲਸ ਕਰਦਾ ਹੈ, ਮਾਏ ਤੈਨੂੰ ਮਾਂ ਬਣਾ ਕੇ। ਆਪਣਾ ਫੇਸਬੁੱਕ ਚੈਨਲ ਵੀ ਜਰੂਰ ਫੋਲੋ ਕਰਿਓ ਜੀ, ਆ ਪੇਜ ਫੋਲੋ ਕਰ ਲਿਓ, ਕਿਰਨਦੀਪ ਕੌਰ ਦੇ ਨਾਂ ਤੇ ਹੈ ਜੀ, ਠੀਕ ਆ। ਤੇ ਆਪਾਂ ਰੋਜ਼ ਵੀਡੀਓ ਪਾਉਂਦੇ ਹੁੰਨੇ ਉਹਦੇ ਤੇ। ਤੇ ਮੈਨੂੰ ਬਹੁਤ ਘੈਂਟ ਲੱਗੀ ਜਾਂਦਾ ਵਿਊ। ਆਪਾਂ ਤਾਂ LCD ਚਲਾ ਕੇ ਦੇਖਾਂਗੇ ਜਦੋਂ ਪਾਤਾ ਨਾ, ਅਪਲੋਡ ਕਰਤਾ। ਤੇ ਵਿਊ ਦੇਖੋ ਤੁਸੀਂ। ਆ ਮੁੜ ਗਈ, ਮੁੜ ਗਈ, ਮੁੜ ਗਈ, ਮੁੜ ਗਈ, ਮੁੜ ਗਈ। ਦੇਖ, ਸੱਪ ਵਾਂਗੂ ਮੇਲਦੀ ਜਾਂਦੀ ਆ ਰੋਡ ਤਾਂ। ਸੋ ਬਣੇ ਰਹੋ ਜੀ ਬਲੌਗ ਦੇ ਨਾਲ। ਹੈਂ? ਖੜ ਜਾ, ਹੁਣ ਮੈਂ ਤਾਂ ਪਿੰਡ ਦਿਖਾ ਹੀ ਦੇਵਾਂ ਯਾਰ। ਆਹ ਦੇਖੋ ਪਿੰਡ। ਕਿਹੜਾ ਪਿੰਡ ਆ? ਪਤਾ ਤੈਨੂੰ ਪਿੰਡ ਦਾ? ਉਹੀ ਕਹਿੰਦਾ ਪਿੰਡ ਆਊਗਾ। ਆ ਗਿਆ ਪਿੰਡ, ਆ ਗਿਆ ਜੀ ਪਿੰਡ।
ਪਿੰਡ ਐਂਟਰ ਕਰਦੇ ਗੁਰਦੁਆਰਾ।
ਇਹ ਪਿੰਡ ਉਹ ਆ, ਕਿੱਕਰਾਂ ਵੀ ਲੰਘੀ, ਮੈਂ ਬੇਰੀਆਂ ਵੀ ਲੰਘੀ, ਕਿੱਕਰਾਂ ਵੀ ਲੰਘੀ, ਮੈਂ ਬੇਰੀਆਂ ਵੀ ਲੰਘੀ, ਲੰਘਣੋਂ ਰਹਿ ਗਿਆ ਅੱਕ ਵੇ, ਲੰਘਣੋਂ ਰਹਿ ਗਿਆ ਅੱਕ ਵੇ, ਹੁਣ ਦੁੱਖ ਦਾ ਹਾਣੀਆਂ, ਟਾਣਾ। ਬੜਾ ਹੀ ਮਲੂਕ ਮੇਰਾ ਲੱਕ ਵੇ, ਹੁਣ ਦੁੱਖ ਦਾ ਹਾਣੀਆਂ। ਮੈਨੂੰ ਤਾਂ ਉਹ ਪਿੰਡ ਲੱਗ ਗਿਆ ਜੀ ਇਹ। ਦੇਖੋ ਪਿੰਡ ਕਿੱਡਾ ਸੋਹਣਾ ਗਾ। ਉਹ ਬਾਪੂ ਆਉਂਦਾ ਝੋਲਾ ਲਈ ਵਿਚਾਰਾ ਮੀਂਹ ਦੇ ਵਿੱਚ ਬਾਪੂ। ਇੱਧਰ ਸਬਜ਼ੀਆਂ ਦੀਆਂ ਰੇਹੜੀਆਂ ਲੱਗੀਆਂ ਹੋਈਆਂ। ਇੱਧਰ ਫੇਰ ਮੁੜ ਗਈ ਜੀ। ਬਲਵਿੰਦਰ ਸਿੰਘ, ਪਤਾ ਨਹੀਂ ਉੱਥੇ ਦੁਕਾਨ ਤੇ ਲਿਖਿਆ ਸੀਗਾ ਜੀ। ਫਿਰ ਉਹ ਕਹਿੰਦਾ ਹੁੰਦਾ, ਕਿੱਕਰਾਂ ਵੀ ਲੰਘੀ ਤੂੰ ਬੇਰੀਆਂ ਵੀ ਲੰਘੀ, ਕਿੱਕਰਾਂ ਵੀ ਲੰਘੀ ਤੂੰ ਬੇਰੀਆਂ ਵੀ ਲੰਘੀ, ਟੱਪਣੋਂ ਰਹਿ ਗਏ ਰਿੰਡ ਨੀ, ਟੱਪਣੋਂ ਰਹਿ ਗਏ ਰਿੰਡ ਨੀ, ਨੇੜੇ ਆ ਗਿਆ ਹਾਨਣੇ, ਟੈਣਾ। ਓ ਤੇਰੇ ਸਹੁਰਿਆਂ ਦਾ ਪਿੰਡ ਨੀ, ਨੇੜੇ ਆ ਗਿਆ ਹਾਨਣੇ। ਸੋ ਫਰੈਂਡ, ਤੁਹਾਨੂੰ ਕਿੱਦਾਂ ਦਾ ਲੱਗਿਆ ਗਾਣਾ? ਤੇ ਆਪਾਂ ਅਹਿਮਦਗੜ੍ਹ ਮੰਡੀ ਜਾਣਾ ਤੇ ਤੁਸੀਂ ਬਣੇ ਰਹੋ ਬਲੌਗ ਦੇ ਨਾਲ। ਹਾਂਜੀ, ਆਪਾਂ ਪਹੁੰਚ ਗਏ ਜਿੱਥੇ ਜਾਣਾ ਸੀਗਾ, ਠੀਕ ਆ। ਕਿਹੜਾ ਪਿੰਡ ਆ ਇਹ? ਪਿੰਡ ਨਹੀਂ ਪਤਾ ਹਨਾ।
ਸਾਨੂੰ ਪਿੰਡ ਕਿਸੇ ਨੂੰ ਨਹੀਂ ਪਤਾ ਹੈਗਾ ਜੀ ਕਿਹੜਾ ਹੈਗਾ। ਕਨੈਕਟਰ ਸਾਈਡ ਕਿਹਾ ਸੀ, ਕਨੈਕਟਰ ਮੈਂ ਆ। ਕਨੈਕਟਰ ਮੈਂ ਆ ਜੀ ਇਧਰਲੇ ਪਾਸੇ। ਤੇ ਇਧਰੋਂ ਸਾਨੂੰ ਬਾਈ ਨੇ ਦੱਸਿਆ ਵੀ ਇੱਧਰ ਨੂੰ ਆਉਣਾਗਾ। ਤੇ ਜੇ ਇਸ ਪਿੰਡ 'ਚ ਆਪਣਾ ਕੋਈ ਵੀ ਬਲੌਗ ਦੇਖਦਾ, ਠੀਕ ਆ, ਤੁਸੀਂ ਪਹਿਚਾਣ ਕੇ ਕਮੈਂਟ ਕਰ ਦਿਓ ਵੀ ਤੁਹਾਡਾ ਪਿੰਡ ਹੀ ਹੈ ਜੀ ਇਹ। ਤੇ ਆਪਾਂ ਇੱਥੇ ਆ ਦੇਖੋ, ਅਹਿਮਦਗੜ੍ਹ ਮੰਡੀ ਗਾਂਹ ਰਹਿ ਗਈ,
ਪਛਾਣ ਰਹੀ।
ਪਛਾਣ ਰਹਿ ਗਈ। ਤੇ ਆਹ ਤੁਹਾਡਾ ਕੰਮ ਇੱਥੇ ਚੱਲੀ ਜਾਂਦਾ ਜੀ ਗਲੀ 'ਚ। ਤੁਸੀਂ ਆਹ ਬਾਪੂ ਨੂੰ ਤੁਸੀਂ ਪਹਿਚਾਣ ਲਓ, ਸਬਜ਼ੀ ਵਾਲੇ ਨੂੰ, ਤੇ ਕਮੈਂਟ ਜ਼ਰੂਰ ਕਰ ਦਿਓ ਜੀ। ਤੇ ਵੈਦਦੀਪ ਸਿੰਘ ਤੁਹਾਡੇ ਪਿੰਡ ਦਾ ਹੀ ਹੈ ਜੀ।
ਵੈਦਦੀਪ ਸਿੰਘ ਨਾਮ। ਦੇਸੀ ਦਵਾਈਆਂ।
ਦੇਸੀ ਦਵਾਈਆਂ ਦਿੰਦਾ ਵੈਦਦੀਪ ਸਿੰਘ।
ਇੱਥੇ ਕਿਸੇ ਨੂੰ ਪੁੱਛਿਆ ਜੀ ਆਪਾਂ, ਵੈਦਦੀਪ ਸਿੰਘ।
ਵੈਦਦੀਪ ਸਿੰਘ।
ਇੱਧਰ ਆਏ ਗਾਂਹ ਜਾ ਕੇ ਆਏ ਆ ਕਹਿੰਦਾ ਸੀ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਭਾਈ ਪੁੱਛਣ ਗਿਆ ਤੇ ਆਹ ਕੰਮ ਚੱਲ ਰਿਹਾ ਜੀ। ਪਹਿਚਾਣ ਲਓ ਵੀ ਇਹ ਕਿਹਦਾ ਘਰ ਆ ਜੀ।
ਹਾਂਜੀ, ਠੀਕ ਹੈ।
ਚਲੋ ਭਾਈ ਦੱਸਦਾ, ਬੈਕ ਜਾਣਾ ਪਊਗਾ। ਸੋ ਬਣੇ ਰਹੋ ਜੀ ਬਲੌਗ ਦੇ ਨਾਲ। ਆਪਾਂ ਪਹੁੰਚ ਗਏ ਜੀ ਲੋਕੇਸ਼ਨ ਤੇ, ਜਿਹੜੀ ਲੋਕੇਸ਼ਨ ਭੇਜੀ ਸੀਗੀ, ਤੇ ਆਪਾਂ ਆ ਗਏ ਜੀ ਤੇ welcome ਕੀਤਾ ਆਪਣਾ ਬਹੁਤ ਵਧੀਆ। ਸੋ ਆ
ਤੇ ਮੇਰੇ ਸਰੀਰ ਤੇ ਕਈ ਵਾਰ ਸੋਜ ਆਉਣ ਲੱਗ ਜਾਂਦੀ ਹੈ ਇਹਦੇ ਨਾਲ।
ਚਾਹ ਪੀਵਾਂਗੇ, ਚਾਹ।
ਸੋ ਖਾ ਲਓ ਭੁਜੀਆ ਜੀ, ਤੇ ਠੰਡੇ ਲਿਆ ਲਿਆ ਰੱਖੇ ਹੋਏ ਨੇ ਦੋ ਬੋਤਲਾਂ, ਪਰ ਨਹੀਂ ਪੀਣੀਆਂ ਭਰਾਵਾ, ਕਿਉਂਕਿ ਗਲਾ ਖਰਾਬ ਹੈ। ਨਹੀਂ ਜੀ, ਸਾਡੇ ਕੋਈ ਨਹੀਂ। ਜੀ ਆਪਾਂ ਚੱਲ ਪਏ ਫੇਰ ਵਾਪਸ ਬਠਿੰਡੇ। ਆਪਾਂ ਇੱਥੇ ਕਰਨ ਆਏ ਸੀ ਐਡ, ਐਡ ਆਪਾਂ ਦਿੱਤੀ ਕਰ ਤੇ ਕੱਟ ਹੋਊਗਾ ਇੱਧਰ ਕਿਤੇ। ਚਲੋ ਬਈ, ਸੋ ਬਣੇ ਰਹੋ ਜੀ ਬਲੌਗ ਦੇ ਨਾਲ, ਦਿਖਾਉਂਦੇ ਆ ਤੁਹਾਨੂੰ ਮਲੇਰਕੋਟ ਅਹਿਮਦਗੜ੍ਹ ਮੰਡੀ ਜੀ। ਅਹਿਮਦਗੜ੍ਹ ਮੰਡੀ ਦੇਖ ਲਓ, ਅਹਿਮਦਗੜ੍ਹ ਮੰਡੀ ਆਪਾਂ ਪਿੱਛੇ ਲੰਘੇ ਆਏ ਆ ਤੇ ਹੁਣ ਆਪਾਂ ਚੱਲ ਪਏ ਆ। ਰੋਟੀ ਦਾ ਜੁਗਾੜ ਕਿਤੇ ਕਰਦੇ ਸੀ ਭਰਾਵਾ ਤੇ ਕਿਤੇ ਮਿਲੀ ਨਹੀਂ ਗੱਲਬਾਤ ਜੀ। ਤੇ ਦੇਖਦੇ ਆ ਕਿਤੇ ਭੁੱਖ ਲੱਗੀ ਆ, ਭੁੱਖ ਲੱਗੀ ਆ ਬਹੁਤ ਜ਼ਿਆਦਾ ਜੀ। ਤੇ ਰੋਟੀ ਦੇਖਦੇ ਆ ਕਿਤੇ ਖਾਂਦੇ ਆ ਫਿਰ। ਦਿਲ ਕਰ ਰਿਹਾ ਸੀਗਾ ਖਾਣ ਨੂੰ। ਕੁਕੜੂ ਕੁਕੜੂ। ਤੇ ਕੁਕੜੂ ਕੁਕੜੂ ਵੀ ਖਾਵਾਂਗੇ, ਤੂੰ ਟੈਨਸ਼ਨ ਨਾ ਲੈ। ਹਾਂਜੀ, ਅਹਿਮਦਗੜ੍ਹ ਮੰਡੀ ਚੋਂ ਨਿਕਲ ਗਏ ਆਪਾਂ ਬਾਹਰ, ਬਾਹਰ ਨਿਕਲ ਗਏ ਨਾ। ਲੈ ਹੁਣ ਵਧੀਆ ਜਿਹੇ ਢਾਬੇ ਤੇ ਰੋਕ ਲਾ ਕਿਤੇ ਫਿਰ, ਜਿੱਥੇ ਕੁਕੜੂ ਕੁਕੜੂ ਹੋਵੇ। ਠੀਕ ਹੈ ਨਾ, ਨਿਗਾਹ ਰੱਖੀਂ।
ਦੀ ਰੌਕਸਟਾਰ।
ਸੋ ਬਣੇ ਰਹੋ ਜੀ ਬਲੌਗ ਦੇ ਨਾਲ। ਜੀ ਆਪਾਂ ਨੂੰ ਲੱਗੀ ਸੀਗੀ ਭੁੱਖ ਤੇ ਆਪਾਂ ਇੱਥੇ ਰੁਕ ਗਏ ਬਈ ਰੋਟੀ ਖਾਣ ਵਾਸਤੇ। ਬਹੁਤ ਜ਼ਿਆਦਾ ਭੁੱਖ ਲੱਗੀ ਸੀਗੀ ਤੇ ਸ਼ਾਇਦ ਢਾਬੇ ਵਾਲਿਆਂ ਨੇ ਪਹਿਚਾਣ ਲਿਆ, ਪੁੱਛੀ ਜਾਂਦੇ ਸੀਗੇ ਬੱਬੂ ਨੂੰ ਵੀ Kiran bathinda. ਤੇ ਸੋ ਦੇਖਦੇ ਆ ਜੀ ਕੀ ਗੱਲਬਾਤ ਆ। ਚਲੋ ਵੀ ਅੰਦਰ।
ਉੱਪਰ ਚਲੇ ਜਾਓ।
ਬਾਈ ਦੀ ਫੋਟੋ ਲੱਗੀ ਹੋਈ ਆ ਸਿੱਧੂ ਦੀ, ਮੂਸੇ ਵਾਲੇ ਦੀ। ਬਾਈ ਕਹਿੰਦਾ ਭਾਈ ਉੱਪਰ ਜਾਓ ਤੁਸੀਂ, ਤੁਹਾਨੂੰ ਰੋਟੀ ਉੱਪਰ ਮਿਲੂਗੀ, ਨੀਚੇ ਸਾਨੂੰ ਰੋਟੀ ਨਹੀਂ ਦਿੱਤੀ। ਦੱਸੋ ਕਮਾਲ ਹੋ ਗਈ। ਚੱਲ ਸੋ ਆਪਾਂ ਬੈਠ ਗਏ ਜੀ ਤੇ ਰੋਟੀ ਖਾਣ ਵਾਸਤੇ ਆ ਗਏ ਆਪਾਂ ਉੱਪਰ। ਇਹਨਾਂ ਨੇ ਆਪਾਂ ਨੂੰ ਉੱਪਰ ਬਹਾਤਾ ਹਨਾ, ਸਪੈਸ਼ਲ ਵਾਲਾ ਤੇ ਕਰਦੇ ਆ ਕੁਛ ਆਰਡਰ। ਠੀਕ ਹੈ ਜੀ। ਸੋ ਬਣੇ ਰਹੋ ਜੀ ਬਲੌਗ ਦੇ ਨਾਲ। ਵਿਊ ਦੇਖੋ ਕਿੱਡਾ ਘੈਂਟ ਆ ਜੀ। ਸੋ ਆਪਣੀ ਆ ਗਈ ਇੱਧਰ ਰੋਟੀ। ਰੋਟੀ ਮੈਂ ਦਿਖਾਣੀ ਨਹੀਂ ਵੀ ਅਸੀਂ ਕੀ ਖਾ ਰਹੇ ਹਾਂ। ਸੋ ਬਣੇ ਰਹੋ ਜੀ ਵਲੌਗ ਦੇ ਨਾਲ। ਜੀ ਆਪਾਂ ਰੋਟੀ ਲੈਤੀ ਖਾ ਹਨਾ, ਤੇ ਤੋਰੀ ਮੂੰਹਾਂ ਖਾਈ ਜਾਂਦਾ ਰੋਟੀ। ਆਪਾਂ ਖਾਧੀ ਸੀ ਸਾਦੀ ਰੋਟੀ ਜੀ, ਤੰਦੂਰ ਦੀ ਰੋਟੀ ਸੀ ਤੇ ਉਹ ਸੀਗੀ ਕੀ ਉਹਨੂੰ ਕਹਿੰਦੇ ਦਾਲ ਮੱਖਣੀ ਤੇ ਸ਼ਾਹੀ ਪਨੀਰ। ਇਹ ਚੀਜ਼ਾਂ ਆਪਾਂ ਮੰਗਾਈਆਂ ਸੀਗੀਆਂ ਤੇ ਹੁਣ ਆਪਾਂ ਜਾਵਾਂਗੇ ਬਠਿੰਡਾ।
ਭੁੱਖ ਬਹੁਤ ਲੱਗੀ ਸੀਗੀ ਤੇ ਮੈਂ ਕਿਹਾ ਚੱਲ ਕੁਛ ਖਾ ਪੀ ਲਈਏ ਹਨਾ। ਤੇ ਮੈਂ ਤੁਹਾਨੂੰ ਦਿਖਾ ਰਹੀ ਹਾਂ ਬਾਹਰ ਦਾ ਵਿਊ, ਦੇਖੋ ਤੁਸੀਂ। ਇਹ ਆਪਾਂ ਜਦੋਂ ਇਹ ਰਾਮਪੁਰੇ ਤੋਂ ਪਿੱਛੇ ਕਿ ਅੱਗੇ ਆ?
ਬਰਨਾਲੇ ਤੋਂ ਤਪਾ ਦੇ ਵਿਚਾਲੇ।
ਬਰਨਾਲੇ ਤੋਂ ਤਪੇ ਦੇ ਵਿਚਾਲੇ ਹੋਟਲ ਆ ਇਹ।
PB 13।
ਇਹ ਹੈਗਾ ਹੋਟਲ PV 19 hotel.
Dhaba.
Dhaba PV 19 ਢਾਬੇ ਤੇ ਆਪਾਂ ਰੋਟੀ ਖਾਧੀ ਹੈ ਜੀ। ਸਪੈਸ਼ਲ ਜਿਹੇ ਰੂਮ 'ਚ ਖਾਧੀ ਆ। ਸੋ ਦੇਖਦੇ ਆ ਵੀ ਕਿੰਨਾ ਕੁ ਬਿੱਲ ਬੁੱਲ ਬਣਾਉਂਦੇ ਆ, ਨੀਚੇ ਜਾ ਕੇ ਪਤਾ ਲੱਗੂਗਾ ਜੀ। ਸੋ ਬਣੇ ਰਹੋ ਜੀ ਬਲੌਗ ਦੇ ਨਾਲ। ਸੋ ਰੋਟੀ ਪਾਣੀ ਆਪਾਂ ਲੱਗਾ ਖਾ ਜੀ, ਬਹੁਤ ਵਧੀਆ ਘੈਂਟ ਸੀ ਗੱਲਬਾਤ। ਬਿੱਲ ਦਿੰਦੇ ਆ। ਵੈਸੇ ਮੈਨੂੰ ਤਾਂ ਪਤਾ ਨਹੀਂਗਾ ਤੇ ਸਲਿੱਪ ਕੱਢ ਕੇ ਦਿੱਤੀ ਆ ਬਾਈ ਨੂੰ, ਤੇ ਪਤਾ ਨਹੀਂ ਵੀ ਕਿੰਨਾ ਲਿਖਿਆ ਕਿੰਨਾ ਨਹੀਂ ਲਿਖਿਆ।
1000 ਆ।
1000।
931।
ਹਾਂਜੀ, ਇੱਥੇ ਸਾਨੂੰ ਬਹੁਤ ਘੈਂਟ ਲੱਗਿਆ ਵਿਊ, ਦੇਖੋ ਕਿੰਨਾ ਸੋਹਣਾ ਵਿਊ ਆ ਤੇ ਮੈਂ ਤੁਹਾਨੂੰ ਦਿਖਾਨੀ ਆ। ਆਪਾਂ ਚੱਲੇ ਸੀਗੇ ਜੀ ਘਰ ਨੂੰ, ਪੁੱਛੋ ਪਹੁੰਚ ਗਏ ਸੀ ਆਪਾਂ। ਦੇਖੋ ਵਿਊ ਕਿੰਨਾ ਸੋਹਣਾ, ਹਰਿਆਲੀ ਹਰਿਆਲੀ ਬਹੁਤ ਸੋਹਣਾ ਤੇ ਉੱਤੋਂ ਬਾਰਿਸ਼ ਹੋ ਰਹੀ ਆ। ਤੇ ਮੈਂ ਕਿਹਾ ਚੱਲ ਇੱਥੇ ਵੀਡੀਓ ਬਣਾਉਨੇ ਆ ਆਪਾਂ ਹਨਾ, ਤੇ ਬਹੁਤ ਵਧੀਆ ਲੱਗਿਆ ਕਿਉਂਕਿ ਹਰਿਆਲੀ ਹਰਿਆਲੀ ਬਹੁਤ ਸੋਹਣੀ ਲੱਗਦੀ ਆ। ਤੇ ਆਪਾਂ ਚੱਲੇ ਆ ਕੱਚੇ ਰਾਸਤੇ। ਅਸੀਂ ਪਤਾ ਇੱਧਰ ਦੀ ਕਾਹ ਤੋਂ ਲੰਘੇ ਤੇ ਉੱਥੇ ਟੂਲ ਟੈਕਸ ਆਉਂਦਾ ਸੀਗਾ। ਅਸੀਂ ਆਖਿਆ ਵੀ ਸਾਡੇ ਹੋਟਲ 'ਚ ਪੈਸੇ ਬਾਹਲੇ ਲੱਗ ਗਏ ਸੀ ਖਾਣ ਪੀਣ ਤੇ, ਅਸੀਂ ਸੋਚਿਆ ਵੀ ਟੂਲ ਟੈਕਸ ਕੱਟ ਦਿੰਨੇ ਆ। ਸੋ ਬਾਰਿਸ਼ ਆ ਰਹੀ ਹੈ ਜੀ ਬਹੁਤ ਜ਼ਿਆਦਾ, ਤੇ ਸੋ ਠੀਕ ਹੈ ਜੀ, ਆਪਾਂ ਚੱਲੇ ਘਰੇ। ਆ ਜਾਓ। ਸਬਸਕ੍ਰਾਈਬ ਆਪਾਂ ਨੂੰ ਦੇਖਦੇ ਆ ਹਨਾ। ਮੈਂ ਤਾਂ ਜਾਣ ਲੱਗੀ ਸੀ, ਇਹਨਾਂ ਨੇ ਨਾ ਐਂ ਕਰਕੇ ਹੱਥ ਮਾਰ ਲਿਆ। ਮੈਂ ਕਿਹਾ ਭਾਈ ਮੈਂ ਕੱਦੂਆਂ ਦੀ ਦਾਲ ਬਣਾਉਣੀ, ਮੈਨੂੰ ਕੱਦੂ ਦੇ ਦਿਓ। ਕਹਿੰਦੇ ਵੀ ਕੱਦੂ ਹੈ ਨਹੀਂ, ਤੋਰੀਆਂ ਲੈ ਜਾ। ਤੇ ਦੇਖਦੇ ਆ ਸੋ ਵੀ ਕੀ ਦਿੰਦੇ ਆ ਆਪਾਂ ਨੂੰ। ਠੀਕ ਹੈ ਜੀ। ਤੇ ਸੋ ਮੈਨੂੰ ਬਹੁਤ ਵਧੀਆ ਲੱਗਿਆ, ਮੈਂ ਇੱਥੇ ਵੀਡੀਓ ਬਣਾਈਆਂ ਹਨਾ। ਹਰਿਆਲੀ ਦੇਖੋ ਕਿੱਡੀ ਸੋਹਣੀ ਆ। ਤੁਹਾਨੂੰ ਪਤਾ ਸਾਡੇ ਤਾਂ ਉੱਧਰ ਹੈ ਨਹੀਂ ਗੀ ਹਰਿਆਲੀ, ਸਾਰਾ ਦਿਹਾੜੀ ਫਿਰ ਘਰੇ ਵੀਡੀਓ ਵੀ ਬਣਾਉਣੀ ਠੀਕ ਨਹੀਂ ਹੈਗੀ ਗੀ। ਤੇ ਦੀਦੀ ਨੇ ਦੇਤਾ ਜੀ ਕੱਦੂ, ਕਿਉਂਕਿ ਉਹ ਬਲੌਗ ਦੇ ਵਿੱਚ ਨਹੀਂ ਆਉਂਦੇਗੇ ਕਿਉਂਕਿ ਉਹ ਘਰੇਲੂ ਬੰਦੇ ਆ, ਕੰਮ ਧੰਦੇ ਵਾਲੇ। ਆਪਾਂ ਨੂੰ ਦਿੱਤਾ ਕੱਦੂ, ਆਪਾਂ ਇਹ ਸ਼ਾਮ ਨੂੰ ਦੁੱਧ ਪਾ ਕੇ ਬਣਾਵਾਂਗੇ ਦਾਲ ਇਹਦੀ। ਠੀਕ ਹੈ ਜੀ। ਸੋ ਬਹੁਤ ਤੁਹਾਨੂੰ ਆ ਜਾ ਹਰਮਨ, ਹਰਮਨ ਆ ਜਾ। ਮੇਰੀ ਕੁੜੀ ਵੀ ਭੈਣੇ ਐਡੀ ਕੁ ਵੀ ਆ, ਘਰੇ ਛੱਡ ਕੇ ਆਈ ਆ। ਹਾਂਜੀ, ਨਿੱਕੀ ਜੀ ਦੇਖੋ ਮੇਰੀ ਦਿਲਪ੍ਰੀਤ ਜਿੱਡੀ ਕੁੜੀ ਆ ਹਨਾ ਇਹਨਾਂ ਦੀ, ਤੇ ਉਹ ਕਹਿੰਦੀ ਆਂਟੀ ਮੈਂ ਤੁਹਾਨੂੰ ਕੱਦੂ ਦੇਣਾਗਾ, ਤੇ ਬਹੁਤ ਪਿਆਰੀ ਆ ਹਨਾ। ਲੈ ਬਾਬੂ ਦੇ ਦੇ। Thank you ਬਾਬੂ, ਜਿਉਂਦਾ ਵਸਦਾ ਰਹਿ, ਜਵਾਨੀਆਂ ਮਾਣੀ, ਵੱਡਾ ਸਾਰਾ ਹੋ ਜਾ, ਖੂਬ ਪੜ੍ਹਾਈਆਂ ਕਰੇ ਤੇ ਅਫਸਰ ਲੱਗੇ ਪੜ੍ਹ ਕੇ। ਸੋ ਇੱਥੇ ਦੇਖੋ ਵਿਊ ਕਿੰਨਾ ਘੈਂਟ ਆ ਜੀ, ਅਨਾਰਾਂ ਦਾ ਬੂਟਾ ਬਹੁਤ ਸੋਹਣਾ ਗਾ ਗੱਲਬਾਤ। ਤੇ ਸੋ ਆਪਾਂ ਚੱਲੇ ਆ ਜੀ ਘਰੇ, ਕੱਦੂ ਲੈ ਲਿਆ ਆਪਾਂ, ਇੱਕ ਫਾਇਦਾ ਹੋ ਗਿਆ ਵੀਡੀਓ ਬਣਾਈ ਦਾ, ਦਾਲ ਮਿਲ ਗਈ।
ਬਈ ਆਪਾਂ ਨੂੰ ਮਿਲ ਗਈਆਂ ਤੋਰੀਆਂ। ਇਹ ਆਪਾਂ ਦੋ ਪਾਵਾਂਗੇ ਗੰਢੇ ਇਹਦੇ ਚ, ਦੋ ਪਾਵਾਂਗੇ ਹਰੀਆਂ ਮਿਰਚਾਂ, ਉੱਤੋਂ ਪਾਵਾਂਗੇ ਦੁੱਧ ਤੇ ਬਣਾਵਾਂਗੇ ਦਾਲ। ਤੇ ਸੋ ਬਹੁਤ ਵਧੀਆ ਸੀ ਭੈਣ ਹੋਰੀ, ਉਹਨਾਂ ਨੇ ਭੈਣ ਵਰਗਿਆਂ ਨੇ ਕਾਰਡ ਦਿੱਤਾ, ਇਹਨਾਂ ਦਾ ਆਪਦਾ ਕੰਮ ਆ ਕੋਈ ਆਵੇ। ਦੇਖੋ, ਤੁਸੀਂ ਪੜ੍ਹ ਲਿਓ ਤੇ ਗੱਲਬਾਤ ਕਰ ਲਿਓ ਜੀ।
ਹਰਗੁਣ ਕਰੈਕਸ਼ਨ ਆ।
ਦੇਖੋ, ਬਠਿੰਡੇ ਦੇ ਵਿੱਚ ਬਹੁਤ ਭਾਰਾ ਮੀਂਹ ਪਿਆ ਹੋਇਆ, ਬਹੁਤ ਹੀ ਭਾਰਾ।
ਚਾਰ
ਪਾਣੀ ਪਾਣੀ ਖੜਾ ਚਾਰ ਚੁਫੇਰੇ। ਤੇ ਅਸੀਂ ਵਾਈਫਾਈ ਦਾ ਉਹ ਕਰਾਉਣਾ ਸੀ ਰਿਚਾਰਜ ਬਾਜ਼ਾਰ 'ਚ, ਫਿਰ ਉਧਰ ਪਾਣੀ ਬਹੁਤ ਜ਼ਿਆਦਾ ਸੀ ਮਾਲ ਰੋਡ ਤੇ। ਫਿਰ ਅਸੀਂ ਹੁਣ ਨਹਿਰ ਕੰਨੀ ਜਾ ਰਹੇ ਹਾਂ ਘਰੇ, ਨਹਿਰਾਂ ਉੱਥੋਂ ਦੀ ਹੋ ਸਕਦਾ ਵੀ ਅਸੀਂ ਘਰੇ ਜਾ ਵੜੀਏ।
ਇਹ ਆ ਗਈ
ਇਹ ਆ ਗਿਆ ਜੀ ਤਿੰਨ ਕੌਣੀ, ਤਿੰਨ ਕੌਣੀ
ਤਿੰਨ ਕੌਣੀ ਤੋਂ ਭਾਰਤ ਪੈਟਰੋਲੀਅਮ।
ਭਾਰਤ ਪੈਟਰੋਲੀਅਮ। ਇੱਧਰ ਜਾ ਰਹੇ ਹਾਂ ਜੀ ਆਪਾਂ ਘਰੇ। ਤੇ ਬੜਾ ਕਮਾਲ ਦੀ ਗੱਲ ਆ ਯਾਰ, ਇੰਨਾ ਮੀਂਹ। ਇੱਧਰ ਤਾਂ ਪਾਣੀ ਹੈ ਨਹੀਂਗਾ ਹਜੇ, ਸੁੱਕੇ ਸੁੱਕੇ ਰਹਿ ਕੇ ਆਏ ਆ। ਪਾਣੀ ਹੈਗਾ ਪਰ ਓਨਾ ਨਹੀਂ, ਪਰ ਤੁਹਾਨੂੰ ਪਾਣੀ ਦਿਖਾਣਾ ਸੀ ਯਾਰ, ਗਲਤੀ ਹੋ ਗਈ। ਤੇ ਬਹੁਤ ਜ਼ਿਆਦਾ ਮੀਂਹ ਸੀ, ਬਹੁਤ ਜ਼ਿਆਦਾ ਪਾਣੀ ਦੇਖੋ। ਤੇ ਇਹ ਆ ਗਿਆ ਜੀ ਸਾਡੇ ਮੇਲਾ ਰਾਮ ਦਾ ਹਸਪੀਟਲ।
ਸਾਡਾ ਮੇਲਾ ਰਾਮ ਦਾ।
ਇੱਥੋਂ ਮੈਂ ਦਵਾਈ ਬਹੁਤ ਖਾਧੀ ਆ ਪਥਰੀ ਦੀ, ਤੇ ਐਂਡ ਫੈਂਡ ਹੋਇਆ ਆਪਰੇਸ਼ਨ ਹੀ ਪਿੱਤੇ ਦਾ। ਇਹਨਾਂ ਨੇ ਦੱਸਤਾ ਸੀਗਾ ਵੀ ਹੁਣ ਤਾਂ ਪਤਾ ਨਹੀਂ ਖਾਣੀ ਕਿੰਨੇ ml ਦੀ ਆ, ਪਤਾ ਨਹੀਂ ਖਾਣੀ ਕਿੰਨੀ ਦੱਸਿਆ ਸੀਗਾ। ਫਿਰ ਉਹ ਵਧੀ ਗਈ, ਵਧੀ ਗਈ, ਵਧੀ ਗਈ, ਵਧੀ ਗਈ। ਦੇਖੋ ਫਰੈਂਡ ਪਾਣੀ, ਦੇਖੋ ਫਰੈਂਡ ਪਾਣੀ। ਸੋ ਤਾਂ ਬਣੇ ਰਹੋ ਜੀ ਬਲੌਗ ਦੇ ਨਾਲ, ਤੁਹਾਨੂੰ ਅੱਗੇ ਵੀ ਪਾਣੀ ਦਿਖਾਵਾਂਗੇ। ਹਾਂਜੀ, ਦੇਖੋ ਇਹ ਅਸੀਂ ਪਰਸਰਾਮ ਨਗਰ ਵਾਲਾ ਪੁਲ ਚੜ੍ਹਦੇ ਸੀਗੇ ਤੇ ਪੁਲ ਤੋਂ ਥੱਲੇ ਤੁਸੀਂ ਦੇਖੋ ਕਿੰਨਾ ਪਾਣੀ ਭਰਿਆ ਹੋਇਆ। ਦੇਖੋ ਗੱਡੀਆਂ ਪੂਰੀਆਂ ਡੁੱਬ ਡੁੱਬ ਕੇ ਗੱਡੀਆਂ ਜਾ ਰਹੀਆਂ ਤੇ ਬਠਿੰਡੇ ਦਾ ਆਹ ਹਾਲ ਆ, ਤੁਸੀਂ ਦੇਖੋ ਜੀ।
ਤੁਸੀਂ ਕਹਿੰਦੇ ਅਸੀਂ ਜੀਂਦੇ ਹੋਣਾ।
ਹਜੇ ਮੀਂਹ ਤਾਂ ਨਹੀਂ ਪੈ ਰਿਹਾ ਨਾ?
ਮੀਂਹ ਤਾਂ ਨਹੀਂ ਪੈ ਰਿਹਾ, ਪਰ ਉਧਰ ਜੇ ਕੋਈ ਲੰਘ ਜੇ।
ਤੇ ਆਹ ਦੇਖੋ ਜੀ, ਹਨਾ, ਪਾਣੀ ਦੇਖੋ, ਬਠਿੰਡੇ ਦਾ ਹਾਲ ਬਹੁਤ ਬੁਰਾ ਹਾਲ ਹੈ ਜੀ, ਬਹੁਤ ਜ਼ਿਆਦਾ। ਮੈਂ ਤਾਂ ਕਹਿੰਦੀ ਬਠਿੰਡੇ ਅੱਜ ਕੋਈ ਨਾ ਹੀ ਆਵੇ। ਤੇ ਮੈਂ ਤੁਹਾਨੂੰ ਅੰਦਰ ਦੀ ਦਿਖਾਵਾਂ ਯਾਰ, ਬਾਰਿਸ਼ ਜੇ ਕਣਮਣ ਕਣਮਣ ਹੋਈ ਜਾਂਦੀ ਹੈ, ਗੱਡੀ ਦੇ ਅੰਦਰ ਪਾਣੀ ਆਉਂਦਾ ਗਾ। ਬਸ ਸੁੱਖ ਸ਼ਾਂਤੀ ਨਾਲ ਘਰੇ ਪਹੁੰਚ ਗਏ, ਗੱਡੀ ਵਧੀਆ ਘਰੇ ਜਾ ਵੜੇ। ਪਾਣੀ ਬਹੁਤ ਜ਼ਿਆਦਾ ਭਰਿਆ ਹੋਇਆ ਜੀ, ਤੁਸੀਂ ਦੇਖ ਸਕਦੇ ਹੋ। ਅੱਜ ਮੈਨੂੰ ਰਿਪੋਰਟਰ ਬਣਨਾ ਪੈ ਗਿਆ ਜੀ, ਮੈਨੂੰ ਰਿਪੋਰਟਰ ਬਣਨਾ ਪੈ ਗਿਆ ਅੱਜ ਮੈਨੂੰ। ਅੱਜ ਮੈਨੂੰ ਤੁਹਾਨੂੰ ਬਠਿੰਡਾ ਸ਼ਹਿਰ ਦਿਖਾਉਣਾ ਪੈ ਗਿਆ। ਸਟੇਸ਼ਨ ਕੰਨੀ ਜਾ ਰਹੇ ਹਾਂ ਆਪਾਂ, ਤੇ ਆਪਾਂ ਤਾਂ ਪੁਲ ਚੜ੍ਹਨਾ। ਤੇ ਹੁਣ ਅੱਗੇ ਦੇਖੋ ਵੀ ਕਿੰਨਾ ਕੁ ਪਾਣੀ ਹੋਊਗਾ। ਆਹ ਦੇਖੋ, ਬਹੁਤ ਬੁਰਾ ਹਾਲ ਹੋਇਆ ਪਿਆ ਸ਼ਹਿਰ ਦਾ। ਦੇਖੋ, ਆਹ ਦੇਖੋ, ਸਕੂਲ ਵੈਨ ਪੂਰੇ ਛਰਾਟੇ ਪਾਉਂਦੀ ਜਾਂਦੀ ਹੈ ਪਾਣੀ ਦੇ। ਦੇਖੋ, ਚਲੋ ਜੀ, ਆਪਾਂ ਚੜ੍ਹ ਗਏ ਪੁਲ ਸੁੱਖ ਸ਼ਾਂਤੀ ਨਾਲ ਤੇ ਘਰੇ ਪਹੁੰਚ ਗਏ। ਕੁੜੀ ਘਰੇ ਛੱਡੀ ਆ ਕਿਸੇ ਦੇ ਕੋਲ ਹੀ ਵਿਚਾਰੀ, ਤੇ ਜਵਾਕੜੀ ਮੈਂ ਕਿਹਾ ਇੰਨਾ ਚਿਰ ਉਹ ਰਹਿੰਦੀ ਨਹੀਂ ਸਾਡੇ ਬਿਨਾਂ। ਤੇ ਫੋਨ ਤੇ ਉਹਨੇ ਤਾਂ 3600 ਗੱਲਾਂ ਕਰਨੀਆਂ ਸੀ ਹੁਣ ਨੂੰ ਵਿਚਾਰੀ ਨੂੰ, ਫੋਨ ਉਹਨੂੰ ਲਾ ਕੇ ਨਹੀਂ ਦਿੱਤਾ। ਹਾਂਜੀ, ਉੱਥੇ ਹੀ ਅਸੀਂ ਫੇਰ ਆ ਗਏ ਵਾਪਸ, ਕਿਉਂਕਿ ਪਾਣੀ ਬਹੁਤ ਭਰਿਆ ਸੀ ਅੱਗੇ ਤੇ ਪੁਲ ਦੇ ਉੱਤੇ ਪੂਰਾ ਲੱਗਿਆ ਪਿਆ ਸੀ ਜਾਮ। ਅਸੀਂ ਵਾਪਸ ਉਸੇ ਪਾਣੀ ਵਿੱਚ ਦੀ ਲੰਘਣ ਲੱਗ ਗਏ ਜੀ। ਦੇਖ ਲਓ ਤੁਸੀਂ ਭਾਈ, ਬਠਿੰਡੇ ਸ਼ਹਿਰ ਦਾ ਇਹ ਹਾਲ ਹੋਇਆ ਪਿਆ। ਹੁਣ ਅਸੀਂ ਇੱਧਰੋਂ ਗਏ ਸੀ ਤੇ ਇੱਧਰ ਇਹਨੂੰ ਵਾਪਸ ਆਉਂਦੇ ਆ। ਹੁਣ ਦੇਖਦੇ ਆ ਪੁਲ ਦੇ ਨੀਚੋਂ ਦੀ ਲੰਘ ਕੇ, ਜਿਹੜਾ ਕਿ ਨਹਿਰਾਂ ਕੋਲੇ ਪੁਲ ਹੈਗਾ, ਤੇ ਉਹਦੇ ਨੀਚੇ ਵੇਖਦੇ ਹੁਣ ਪਾਣੀ ਪੂਣੀ ਕਿੰਨਾ ਕੁ ਭਰਿਆ ਗਾ। ਤੇ ਡੱਬਵਾਲੀ ਰੋਡ ਉੱਤੋਂ ਦੀ ਜਾਣਾ ਸੀਗਾ ਤੇ ਵਾਈਫਾਈ ਦੇ ਚੱਕਰ ਦੇ ਵਿੱਚ ਰਹਿ ਗਏ ਅਸੀਂ, ਤੇ ਉਹ ਰਿਚਾਰਜ ਕਰਾਉਣਾ ਸੀਗਾ। ਪਾਣੀ ਬਹੁਤ ਜ਼ਿਆਦਾ ਭਰਿਆ ਪਿਆ ਹੈਗਾ। ਦੇਖੋ ਤੁਸੀਂ ਅੱਗੇ ਗੱਡੀਆਂ ਸਾਰੀਆਂ ਮੁੜ ਆਈਆਂ ਜਿਹੜੀਆਂ ਪੁਲ ਤੇ ਚੜ੍ਹੀਆਂ ਸੀਗੀਆਂ। ਇਹ ਹਾਲ ਹੋਇਆ ਪਿਆ ਬਠਿੰਡੇ ਦਾ। ਦੇਖੋ ਕਿੰਨਾ ਪਾਣੀ ਭਰਿਆ ਹੋਇਆ ਹੈ। ਥੋੜ੍ਹੇ ਜਿਹੇ ਮੀਂਹ ਨਾਲ ਦੇਖ ਲਓ, ਆਹ ਹਾਲ ਹੋ ਗਿਆ ਬਠਿੰਡੇ ਦਾ। ਸੋ ਬਣੇ ਰਹੋ ਜੀ ਵਲੌਗ ਦੇ ਨਾਲ ਭਾਈ, ਦਿਖਾਵਾਂਗੇ ਤੁਹਾਨੂੰ ਅੱਗੇ ਵੀ ਜੇ ਕੁਝ ਪਾਣੀ ਪੂਣੀ ਹੋਇਆ ਤਾਂ।